ਵਾਹ ਬਈ ਵਾਹ।
ਫੜ ਕੇ ਦਿਖਾਤਾ।
ਆਹ ਦੇ।
ਮਿਹਰ ਕਰੀ Waheguru.
ਆ ਜਾ ਜੱਸੀ, ਤੂੰ ਵੀ। ਸੱਪ ਫੜਿਆ ਆ, ਹੁਣ ਛੱਡਣ ਚੱਲੇ ਆ ਬਾਈ ਇੱਥੇ ਆ ਗੁਰਦੁਆਰੇ ਤੋਂ।
ਅੱਜ ਕਿੰਗ ਕੋਬਰਾ ਕਾਬੂ ਚ ਆਇਆ। ਇਹਦੇ ਚ ਨਿਊਰੋਟੌਕਸਿਕ ਜ਼ਹਿਰ ਹੁੰਦਾ। ਉਹ ਸਪਿਟਿੰਗ ਕੋਬਰਾ ਤਾਂ ਨਹੀਂ?
ਪਤਾ ਨਹੀਂ।
ਇਹ ਸਪਿਟਿੰਗ ਕੋਬਰਾ ਨਹੀਂ ਹੁੰਦਾ।
ਜੱਸੀ ਕਿੱਥੇ ਜਾ ਰਿਹਾ? ਜੱਸੀ ਓਏ, ਆ ਜਾ ਥੱਲੇ। ਜੱਸੀ ਨਹੀਂ ਵੱਜਦਾ ਅੱਜ। ਉਹ ਪਿੰਡ ਪਹੁੰਚ ਜਾਣਾ ਭਾਰੀ ਉਹਨੇ।
ਇਹ ਮਦੀਨ ਆ।
ਮਾਰਤਾ ਨਹੀਂ।
ਉੱਪਰ ਦਿਖਾ ਲਓ ਨਿਸ਼ਾਨ, ਨਿਸ਼ਾਨ।
ਮਦੀਨ ਆ ਇਹ।
ਦੇਖੋ ਜੀ, ਨਰ ਤੇ ਮਾਦਾ ਦੀ ਕਿੱਥੋਂ ਪਛਾਣ ਹੁੰਦੀ ਆ? ਮੰਨੇ ਮੜਿਆ ਕਰੀ। ਉਹ ਦੇਖੋ, ਇੱਥੋਂ ਪਛਾਣ ਹੁੰਦੀ ਆ ਨਰ ਤੇ ਮਾਦਾ ਦੀ। ਉਹ ਤੁਸੀਂ
ਹੁਣ ਅਸੀਂ ਸੱਪ ਨੂੰ ਆ ਗਏ ਸੀ ਛੱਡਣ। ਆ ਜਾ ਜੱਸੀ ਤੂੰ ਵੀ। ਸੱਪ ਫੜਿਆ ਆ, ਹੁਣ ਛੱਡਣ ਚੱਲੇ ਆ ਬਾਈ ਇੱਥੇ ਆ ਗੁਰਦੁਆਰੇ ਤੋਂ।
ਮੰਨੇ ਨਾਲ।
ਚਲੋ, ਉਹ ਮਰ ਜਾ, ਹੋ ਜਾ ਮੋਰ ਨੂੰ। ਉਹ ਰੋਕ ਲੈ, ਸੀਟ ਟੁੱਟ ਜਾਣੀ ਆ। ਬੈਠ ਤਾਂ ਲੈਣ ਦਿਓ। ਹੋ ਜਾ, ਮਰ ਜਾ ਮੋਰ ਨੂੰ। ਉਹ ਨਹੀਂ ਹਲੇ ਹੋਇਆ, ਮਰ ਜਾ ਹੋਰ ਮੋਰ ਨੂੰ ਹੋ। ਚਲੋ ਚਲੋ ਚਲੀਏ। ਬੱਲੇ ਤੇਰਾ ਗਲਾ ਮਰੋੜ ਦੇਣਾ ਮੈਂ। ਇੱਦਾਂ ਹੀ ਚੱਲ ਜਾਣਾ ਸੀ, ਕੋਈ ਚੱਕਰ ਨਹੀਂ। ਗੁਰਦੁਆਰੇ ਸੀ, ਹੁਣ ਰੋਟੀ ਵੀ ਆ ਕੇ ਖਾਂਦੇ ਆ, ਕੋਈ ਨਹੀਂ। ਪਹਿਲਾਂ ਸੱਪ ਦੇਖ ਆਈਏ। ਫੜ ਕੇ ਲੈ ਵੀ ਸਿਵਿਆਂ 'ਚ ਹੀ ਆਏ ਆ। ਕਹਿੰਦੇ ਇੱਧਰ ਹੀ ਛੱਡਣਾ ਆ ਹੁਣ, ਹੋਰ ਕਿਤੇ ਪਾਸੇ ਨਹੀਂ ਛੱਡਣਾ ਹੈਗਾ। ਕੋਈ ਨਹੀਂ, ਛੱਡ ਦਿਓ ਖੁੱਲੇ 'ਚ, ਨੱਚੀ ਜਾਊਗਾ ਬਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਿੰਗ ਕੋਬਰਾ ਕਾਬੂ ਚ ਆਇਆ। ਇਹਦੇ ਚ ਨਿਊਰੋਟੌਕਸਿਕ ਜ਼ਹਿਰ ਹੁੰਦਾ। ਇਹ ਬੜਾ ਖਤਰਨਾਕ ਸੱਪ ਆ। ਇਹ ਇਹਦੇ ਵਿੱਚ ਕਾਬੂ ਕੀਤਾ। ਮੜਿਆ ਦਿਖਾ ਦਿਓ ਇੱਧਰ।
ਸਾਡੇ ਮੰਨਾ ਭਾਜੀ।
ਹਾਂ।
ਮੰਨਾ, ਇਹ ਸਨੇਕ ਕੈਚਰ ਆ ਜੋੜਾਂ ਤੋਂ ਮੰਨਾ।
ਸਪੈਸ਼ਲ ਸੱਦਿਆ ਸੀ ਭਾਜੀ ਉਹਨਾਂ ਨੂੰ।
ਤੇ ਇਹ ਸੱਪ ਫੜ ਲੈਂਦਾ ਆ।
ਤੇ ਬੜਾ ਭਾਈ ਵੀ ਆਪਣਾ।
ਫੜ ਕੇ ਦਿਖਾਉਣਗੇ, ਦੇਖਾ।
ਇਹ
ਵਨ।
ਉਹ ਸਪਿਟਿੰਗ ਕੋਬਰਾ ਤਾਂ ਨਹੀਂ?
ਪਤਾ ਨਹੀਂ ਕਿਹੜਾ ਆ।
ਉਹ ਹੁਣ
ਨਿਕਲੂਗਾ ਹੁਣ।
ਓਏ, ਜਦੋਂ ਨਿਕਲਿਆ ਬੋਲਿਓ ਨਾ।
ਨਿਕਲੂਗਾ। ਨਿਕਲੂਗਾ ਹੁਣ।
ਡੰਡੇ ਨਾਲ ਦੱਬ ਕੇ ਚੁੱਕ ਲਾ ਤੂੰ।
ਚੱਕ ਲੈ ਇੱਦਾਂ ਹੌਲੀ ਹੌਲੀ। ਦੇਖੀ ਮੜ ਜਾ ਭਾਜੀ। ਓਏ ਓਏ, ਉਹ ਬੱਲੇ ਓਏ।
ਤੁਸੀਂ ਦੇਖ ਸਕਦੇ ਆ ਇਹਦੇ ਚ।
ਓਏ ਹੋਏ, ਜ਼ਹਿਰ ਦੇਖ ਓਏ, ਦੇਖ। ਓਏ ਹੋਏ ਓਏ ਹੋਏ, ਓਏ ਹੋਏ।
ਲਓ ਜੀ, ਤੁਸੀਂ ਦੇਖ ਸਕਦੇ ਆ ਇਹ ਕਿੰਗ ਕੋਬਰਾ।
ਮਲਿਆ ਹੋਇਆ ਵੀ ਆਪਣੇ ਨੂੰ ਆਉਂਦਾ ਓਏ।
ਇਹਦੇ ਕੋਬਰੇ ਦੀਆਂ ਕਈ ਨਸਲਾਂ ਹੁੰਦੀਆਂ। ਇਹ ਸਪਿਟਿੰਗ ਕੋਬਰਾ ਵੀ ਹੁੰਦਾ।
ਜੱਸੀ ਜੱਸੀ ਕਿੱਥੇ ਜਾ ਰਿਹਾ? ਜੱਸੀ ਓਏ, ਆ ਜਾ ਥੱਲੇ।
ਹੋ ਗਿਆ। ਰੌਲਾ ਨਾ ਪਾ, ਰੌਲਾ ਨਾ। ਉੱਦਾਂ ਬੋਲ।
ਇਹ ਕੋਬਰੇ ਦੀਆਂ ਕਈ ਪ੍ਰਜਾਤੀਆਂ ਹੁੰਦੀਆਂ ਜੀ। ਇੱਕ ਸਪਿਟਿੰਗ ਕੋਬਰਾ ਹੁੰਦਾ, ਜਦੋਂ ਆਪਾਂ ਇੱਕ ਦੱਸਦੇ ਆ ਨਾ ਵੀ ਮਤਲਬ ਕਿਸੇ ਦੇ ਫੂਕ ਵੱਜ ਗਈ ਜਾਂ ਕਿੱਦਾਂ, ਉਹ ਸਪਿਟਿੰਗ ਕੋਬਰਾ ਇੱਧਰ ਬਹੁਤ ਘੱਟ ਪਾਇਆ ਜਾਂਦਾ। ਜਦੋਂ ਉਹਨੂੰ ਆਸ-ਪਾਸ ਆਪਣੇ ਖਤਰਾ ਮਹਿਸੂਸ ਹੁੰਦਾ ਆ, ਫਿਰ ਉਹ ਆਪਣੇ ਮੂੰਹ ਚੋਂ ਜ਼ਹਿਰ ਕੱਢਦਾ ਆ। ਤੇ ਤੁਸੀਂ ਦੇਖ ਸਕਦੇ ਆ, ਇਹ ਜਿਹੜਾ ਕਿੰਗ ਕੋਬਰਾ ਆ, ਇਹ ਮੰਨੇ ਭਾਜੀ ਕਿੰਨੀ ਕੁ ਲੈਂਥ ਹੋਊਗੀ ਇਹਦੀ? ਹੋਊ 5 ਫੁੱਟ ਦਾ?
4 ਫੁੱਟ।
4 ਫੁੱਟ।
4 ਫੁੱਟ ਦਾ।
ਤੇ 4 ਫੁੱਟ ਦਾ ਤੁਸੀਂ ਦੇਖ ਸਕਦੇ ਆ। ਮੜਿਆ ਜ਼ੂਮ ਕਰ।
ਇੰਨਾ ਕੇ ਵਾਧਾ ਹੈ, ਇੰਨੀ ਕਿ ਇਹਦੀ ਹੁੰਦੀ ਹੈ।
ਉਹ ਉਹਦੇ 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 ਹੋਇਆ ਖੜਾ ਹੁਣ।
ਹੂੰ
ਕਕਾਰਾ ਮਾਰਦਾ ਪੂਰਾ। ਇਹਦਾ ਨਾਗ ਵੇ ਸੋਹਣਾ ਨਾਗ ਹੈ।
ਪੂਰਾ ਕਾਇਮ ਐਨ।
ਹਰ ਹਰ ਮਹਾਦੇਵ।
ਆਏ ਉਹ ਦੇ ਹੁਣ ਹੋਇਆ ਬੰਨ ਤੇ ਪੂਰਾ।
ਵਾਹ ਜੀ ਵਾਹ, ਕਿਆ ਬਾਤ,
ਵਾਹ ਬਈ ਵਾਹ।
ਫੜ ਕੇ ਦਿਖਾ ਤਾ ਇੱਕ ਵਾਰ।
ਆਹ ਦੇ
ਮਿਹਰ ਕਰੀ Waheguru, ਕਿਰਪਾ ਕਰੀ ਮਹਾਦੇਵ ਜੀ ਸਾਨੂੰ।
ਕਿਆ ਬਾਤ ਹੈ। ਜ਼ੂਮ ਕਰਕੇ ਦਿਖਾ ਦੇ, ਜ਼ੂਮ ਕਰਕੇ।
ਉਹੀ ਦਿਖਾ ਲਿਆ ਜੀ ਬਈ, ਬੜਾ ਹੀ ਪਾਵਰਫੁੱਲ ਆ ਚੀਜ਼ ਓਏ।
ਹੈਂ।
ਦੂਜੇ ਹੱਥ ਨਾਲ ਫੜ।
ਆ ਆ ਭਾਜੀ ਭਾਜੀ ਭਾਜੀ, ਫੜਨਾ ਫੜਨਾ।
ਹਾਂ, ਫੜ ਲਿਆ।
ਆ ਜੀ King cobra.
ਏਦਾਂ।
ਦੇਖੀ ਭਰਾ।
ਦੇਖੀ ਭਾਈ, ਤੂੰ ਸਾਡਾ ਨਾ ਪਿੱਛੇ ਰੱਖ,
ਲੈ।
ਕੁਛ ਨਹੀਂ ਆ ਲੈ ਲੈ, ਆ ਲੈ ਲੈ ਸਿਰ ਆ।
ਉਹ ਤਾਂ ਡਰੀ ਜਾਂਦਾ ਅੱਗੇ ਉੱਪਰ ਜਾ ਜਿਹੜਾ ਕੰਧ ਤੇ।
ਕੁਛ ਨਹੀਂ ਹੁੰਦਾ।
ਨਹੀਂ ਉਹ ਤਾਂ ਹੈ, ਪਰ ਫੇਰ ਵੀ ਯਾਰ ਡਰ ਬਹੁਤ ਹੁੰਦਾ ਜਾਨਵਰ ਦਾ,
ਆਹ ਬੰਦਾ ਮੈਂ ਇਰਾਦਾ
ਦੇਖੋ ਜੀ
ਪਤਾ ਨਹੀਂ ਹੁੰਦਾ।
ਉਹਦੇ ਵੱਲ ਕਰਾਂ ਨਾ।
ਕਿੰਨਾ ਮੋਟਾ ਵੀ ਹੈਗਾ ਆ।
ਹਾਂ। ਆ ਜਾ, ਨੱਠ ਗਿਆ ਹੁਣ ਜੱਸੀ। ਜੱਸੀ ਨਹੀਂ ਵੱਜਦਾ ਅੱਜ। ਉਹ ਪਿੰਡ ਪਹੁੰਚ ਜਾਣਾ ਭਾਰੀ ਉਹਨੇ, ਐਦੇ ਪਿੰਡ ਪਹੁੰਚ ਜਾਣਾ ਉਹਨੇ।
ਉਹਨੇ ਓਏ ਉਹ ਚਲੋ ਜਾਨਵਰ ਨਾਲ ਸ਼ੁਗਲ ਕੀ ਕਰਨਾ ਹੁਣ ਇਹਦਾ, ਦੱਸੋ ਕਿੱਥੇ ਛੱਡਣਾ ਇਹਨੂੰ?
ਉਹੀ ਗੱਲ ਐ, ਇਹਨੂੰ ਛੱਡ ਦਿਓ ਕਿਤੇ ਨਾ ਕਿਤੇ ਪਾਸੇ ਹੁਣ,
ਇਹਨੂੰ ਕਬਰੀ ਛੱਡਾਂਗੇ।
ਹੈ
ਮੁੜ ਕੇ ਉਹੀ ਗੱਲ ਨਾ ਹੋਵੇ। ਇਹਨੂੰ ਫੇਰ ਦੁਬਾਰਾ ਇੱਦੇ ਪੈ ਕਰ ਲਓ, ਕਿਤੇ ਹੋਰ ਪਾਸੇ ਦੇਖ ਲਿਓ।
ਇਹਨੂੰ ਇਹਦਾ ਕਿੱਦਾਂ ਡੋਡੇ 'ਚ ਛੱਡਣਾ ਪੈਣਾ, ਉੱਥੇ ਕਬਰੀ ਛੱਡ ਦੇਣਾ ਆ।
ਉਹ ਭਾਜੀ,
ਹਾਂ ਹਾਂ,
ਉੱਥੇ ਬਹੁਤ ਸੱਪ ਆ,
ਹਾਂ, ਇਹਨੂੰ
ਉਹੀ ਗੱਲ ਆ।
ਕਿਉਂਕਿ ਇੱਥੇ ਇਹਨਾਂ ਨੇ ਇੱਕ ਮਾਰ ਇਹਨਾਂ ਮਾਰ ਦਿੱਤਾ ਨਾ ਇਹਦਾ। ਇਹ ਸਭ ਨਹੀਂ ਆ। ਆਹ ਤੈਨੂੰ ਦਿਖਾ ਦਿੰਦੇ
ਮਾਰਿਆ ਸੱਪ।
ਇਹਦੇ ਨਾਲ ਦਾ ਯਾਰ ਮਾਰਤਾ ਨਹੀਂ ਸਭ।
ਆ ਦੇ, ਆ ਦੇ, ਆ ਦੇ, ਆ ਦੇ।
ਇਹ ਮਦੀਨ ਨਰ ਮਾਰਤਾ ਨਹੀਂ, ਇਹ ਮਦੀਨ।
ਇਹ ਮਦੀਨ ਆ, ਨਰ ਮਰ ਗਿਆ, ਇਹ ਮਦੀਨ ਆ, ਇਹ
ਉੱਪਰ ਦਿਖਾ ਲਓ ਨਿਸ਼ਾਨ, ਨਿਸ਼ਾਨ ਲਗਾ।
ਹਾਂ
ਮਦੀਨ ਆ ਇਹ।
ਦੇਖੋ ਜੀ, ਨਰ ਤੇ ਮਾਦਾ ਦੀ ਕਿੱਥੋਂ ਪਛਾਣ ਹੁੰਦੀ ਆ? ਮੰਨੇ ਮੜਿਆ ਕਰੀ। ਉਹ ਦੇਖੋ, ਇੱਥੋਂ ਪਛਾਣ ਹੁੰਦੀ ਆ ਨਰ ਤੇ ਮਾਦਾ ਦੀ। ਉਹ ਤੁਸੀਂ ਦੇਖ ਸਕਦੇ ਆ ਜਿਹੜਾ ਨਿਸ਼ਾਨ ਲੱਗਾ ਆ ਨਾ, ਤੁਸੀਂ ਦੇਖ ਸਕਦੇ ਇੱਥੋਂ ਨਰ ਤੇ ਮਾਦਾ ਇਹ ਪਤਾ ਲੱਗਦਾ ਇਹਨਾਂ ਦਾ।
ਹੂੰ
ਇਹ ਜਿਹੜਾ ਆ ਇਹ ਮਾਦਾ ਜਿਹਨੂੰ ਕਹ ਲਓ ਵੀ ਸੱਪਣੀ ਆ ਇਹ,
ਯਾਰ ਇਹਦੀ ਕੰਨ ਦੱਸਣ ਵਾਲੀ ਜ਼ਹਿਰ ਕੱਢੀਏ।
ਹੂੰ
ਹੈਂ?
ਤੇ ਜਿਹੜੇ ਇਹਦੇ ਨਾਲ ਦਾ ਨਰ ਆ ਉਹ ਵੀ ਕਿਤੇ ਆਸ-ਪਾਸ ਹੋਊਗਾ ਜਾਂ ਕਿਸੇ ਨੇ ਮਾਰ ਦਿੱਤਾ ਹੋਊਗਾ।
ਸਿੰਘ ਤੋਂ ਆਉਣਾ ਸਿੰਘ
ਮਾਰਤਾ ਆਊਗਾ
ਫੜਾ ਇੱਕ ਵਾਰ ਫਿਰ,
ਭਾਜੀ ਹੁਣ ਇਹਨੂੰ
ਹੈ ਫੜਨਾ
ਫੜਾ ਇੱਕ ਵਾਰ ਫਿਰ।
ਨਾ, ਬਾਰ ਬਾਰ
ਹੈ ਭਾਜੀ
ਬੜਾ ਡੰਡਾ ਲੈ
ਖੇਲਣਾ ਚੰਗਾ ਨਹੀਂ ਹੁੰਦਾ। ਬਾਕੀ ਜੱਸੀ ਭਾਈ ਉਹਨਾਂ ਨੂੰ ਪੁੱਛ ਸਕਦੇ ਸਾਰਾ ਕੁਝ।
ਨਹੀਂ ਨਹੀਂ, ਛੱਡ ਦਿਓ, ਛੱਡ ਦਿਓ ਬਈ।
ਡਰ ਲੱਗਦਾ ਵਾ ਹੁਣ, ਨਹੀਂ ਯਾਰ
ਲੈ ਠੀਕ।
ਡੰਡੇ ਵਾਲਾ ਹੱਥ ਪਾ।
ਡਰ ਲੱਗਦਾ ਬਹੁਤ ਜ਼ਿਆਦਾ। ਬਾਕੀ ਧਿਆਨ ਰੱਖਿਆ ਕਰੋ ਭਰਾਵਾ, ਆਲੇ ਦੁਆਲੇ ਸੱਪ ਹੁੰਦਾ। ਤੁਸੀਂ ਇਦਾਂ ਦਾ ਕਦੇ ਵੀ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਨਾ ਕਰਿਓ ਉਹਨੂੰ ਫੜਨ ਦੀ, ਥੋੜਾ ਜਿਹਾ ਧਿਆਨ ਰੱਖਿਓ ਇਸ ਚੀਜ਼ ਦਾ, ਠੀਕ ਹੈ ਨਾ ਜੀ।
ਮੈਂ ਪੂਰ ਤੋਂ ਫੜ ਲੈਣਾ ਦਾਬੇ ਨੂੰ ਮਾਰਿਆ
ਬਾਕੀ ਫੇਰ ਦੁਬਾਰਾ ਉਹਨੇ ਛੱਡ ਲਿਆ ਹੁਣ।
ਸਿੱਧਾ ਡੰਡਾ ਪਾ ਸਿੱਧਾ।
ਓਏ ਹੋਏ ਓਏ ਹੋਏ, ਆ ਗਿਆ ਓਏ, ਇੱਧਰ ਨੂੰ ਆਉਂਦਾ। ਦੇਖੀ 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 ਭਾਜੀ,
ਨਹੀਂ ਨਹੀਂ,
ਆ ਜਾ।
ਆ ਗਿਆ। ਉਹਨੇ ਨੇ ਉਹ ਆਪਣੇ ਆਪ ਨੂੰ ਕੱਟੀ ਜਾਂਦਾ ਭਾਜੀ, ਛੱਡਦਾ ਉਹ ਜ਼ਹਿਰ ਜੀ, ਧਿਆਨ ਨਾਲ,
ਥੱਲੇ ਪਿੱਛੇ ਆ ਸਾਹਿਬ।
ਫੜ ਜਾ, ਲੈ ਫੜ ਡੰਡਾ।
ਡੰਡਾ ਦੇ।
ਛੋਟਾ ਮੈਨੂੰ ਦੇ ਪਹਿਲਾਂ।
ਮੁੜ ਕੇ ਉਹੀ ਕੰਮ ਨਾ ਹੋ ਜਾਵੇ।
ਮੰਨੇ ਫੜਨਾ ਆ।
ਆਹੋ
ਡੰਡੇ ਨੂੰ ਮੂਹਰੇ ਹੱਥ ਪਾ, ਮੂਹਰੇ ਮੂਹਰੇ ਹੱਥ ਪਾ ਡੰਡਾ।
ਆਇਆ ਓਏ, ਹੈ ਬਹੁਤ ਕਾਇਮ ਆ।
ਆਹੋ।
ਹੌਲੀ ਹੌਲੀ ਲਿਆ ਸਿਰ ਦੇ ਪਿੱਛੇ ਹੱਡੀ ਦੇ।
ਓ ਓ ਓ ਓ ਓ ਗਲਤ ਆ ਹਾਲੇ ਵੀ, ਹਾਲੇ ਵੀ, ਹਾਲੇ ਵੀ। ਨਾ ਨਾ, ਹੱਥ ਨਾ ਪਾਈ ਮੰਨੇ।
ਇੱਕ ਮਿੰਟ, ਇੱਕ ਮਿੰਟ।
ਨਹੀਂ ਓਏ, ਉਹ ਨਹੀਂ, ਉਹ ਦੇ, ਉਹ
ਉਹ ਨਹੀਂ ਨਹੀਂ ਨਹੀਂ, ਓਏ ਓਏ,
ਡੰਡਾ ਸਹੀ ਕਰ,
ਦੇ,
ਰੁਕ ਜਾ, ਰੁਕ ਜਾ।
ਡੰਡਾ ਦੂਸਰੇ ਪਾਸੇ ਦੀ ਪਾ ਲਾ, ਚੁੱਕ ਲੈ ਇੱਥੋਂ।
ਹਾਂ, ਕਰੇ ਨੂੰ ਕਰ, ਪਰੇ ਨੂੰ ਕਰ।
ਤੂੰ ਫੜੀ ਰੱਖ।
ਹਾਂ, ਘੁਮਾ ਕੇ ਲਿਆ
ਇਧਰੋਂ ਆ ਕੇ ਦੱਬ ਉਹਨੂੰ। ਉਹ ਓਏ ਓਏ,
ਓਏ ਓਏ ਓਏ,
ਡੰਡਾ ਯਾਰ।
ਜ਼ਹਿਰ ਛੱਡਦਾ ਪੂਰੀ ਐਨ।
ਉਹ ਜ਼ਹਿਰ ਕੱਢਤਾ ਯਾਰ,
ਨਾ ਨਾ,
ਉਹ ਦੇਖ ਜ਼ਹਿਰ ਕਿੰਨੀ ਆ ਮੋਹਰੇ ਹੋਣਾ ਡੰਡਾ ਫੜੀ ਨੂੰ।
ਜ਼ਹਿਰ ਕੱਢਤਾ ਉਹਨੇ।
ਨਹੀਂ ਨਹੀਂ, ਉਧਰੋਂ ਥੋੜੀ ਬਣਨਾ। ਇਹੀ ਤਾਂ ਕੰਮ ਕਰਾਉਣਾ ਸੀ, ਕੁਛ ਛੱਡਦਾ ਹੀ ਨਹੀਂ ਉਹਦੇ।
ਕੱਢਤੀ ਜ਼ਹਿਰ ਸਾਰੀ ਇਹਨੇ। ਛੱਡ ਦੇਣਾ ਆਪ ਹੀ ਉਹਨੇ, ਛੱਡ ਦੇਣਾ, ਛੱਡ
ਦੰਦ ਖੁੱਭ ਗਿਆ ਉਹਨੇ ਵਿੱਚ, ਦੇਖੀ।
ਉਹ ਜ਼ਹਿਰ ਛੱਡਦਾ ਉਹ ਹਾਲੇ ਵੀ।
ਦੇਣਾ, ਛੱਡ ਦੇਣਾ। ਹੁਣ ਰਹਿਣ ਦੇ ਮੰਨਿਆ, ਫੜਨ ਭੈਣ
ਉਹ ਖਿੱਚਦਾ ਅੰਦਰ ਹੈ।
ਹੈਂ,
ਸੈੱਟ ਦਾ ਵਾ।
ਫੜ ਲਈ।
ਰਹਿਣ ਦੇ, ਜ਼ਹਿਰ ਲੱਗਾ।
ਰਹਿਣ ਦੇ ਹੁਣ ਡੰਡੇ ਨੂੰ, ਜ਼ਹਿਰ ਲੱਗਾ ਮੋਹਰਿਓਂ ਯਾਰ, ਮੁੜ ਕੇ ਕੋਈ ਐਵੇਂ ਦੂਆ ਹੋਊਗਾ।
ਫੜ ਲਿਆ, ਫੜ ਲਿਆ।
ਉਹ ਮੰਨੇ ਬਾਹਲਾ ਨਾ ਦੱਬ ਓਏ, ਮੰਨੇ ਬਾਹਲਾ ਨਾ ਦੱਬ।
ਨਹੀਂ ਨਹੀਂ ਨਹੀਂ, ਇਦਾਂ ਨਹੀਂ, ਪਿੱਛੇ ਲੈ ਜਾਵਾਂ ਹੈ।
ਚੱਲ। ਹਾਂ ਹਾਂ, ਨਹੀਂ
ਓਏ
ਨਹੀਂ
ਨਹੀਂ, ਮੂਹਰੇ ਪਾ
ਓਏ
ਨਹੀਂ ਨਹੀਂ ਨਹੀਂ,
ਤੂੰ,
ਮੰਨੇ,
ਮੁੱਢੋਂ ਪਾਉਣਾ ਐਨ ਸਿਰ ਦੇ ਕੋਲੋਂ, ਅੱਖਾਂ ਕੋਲੋਂ,
ਐ ਨੂੰ ਘੁਮਾ ਡੰਡਾ।
ਸਿਰ ਦੇ ਕੋਲੋਂ ਬਾਹਰ ਦਾ
ਹਾਂ, ਡੰਡਾ ਮੂੰਹ ਨੂੰ ਤੋਰੀ ਚੱਲ,
ਅੱਖਾਂ ਕੋਲੋਂ
ਚੱਕ।
ਹੌਲੀ ਹੌਲੀ ਤੋਰ ਤੋਰ, ਥੱਲੇ ਨੂੰ ਆਉਣਾ ਇਹਦੇ।
ਹੱਡੀ ਫੜਨੀ ਪੈਣੀ ਹੈ ਨਾ
ਓਏ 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 ਓਏ, ਛੱਡੀ ਨਾ, ਛੱਡੀ।
ਛੱਡੀ ਨਾ, ਮੂਹਰੇ ਸਿਰ ਦੱਬ। ਹਾਂ,
ਸਿਰ ਦੱਬ।
ਹਾਂ
ਹਾਂ
ਉਂਗਲੀ ਨਾਲ ਦੱਬ ਲਿਆ, ਬਸ ਚੁੱਕ ਲਾ, ਚੁੱਕ ਲਿਆ।
ਯਾਰ। ਬਹੁਤ
ਮੰਨੇ, ਹੁਣ ਪੈਨਿਕ ਹੋ ਕੇ ਛੱਡ ਨਾ
ਛੱਡਦਾ।
ਥੱਲੇ ਡੰਡਾ ਲਾ ਲਾ ਇਹਦੇ ਆਹ ਮੂੰਹ ਦੇ।
ਦੇ।
ਚੱਲ ਬਸ, ਝੂਠ ਫੜ ਲਾ।
ਫੜੋ ਯਾਰ, ਦੋਦਾ ਛੱਡੀ।
ਭਾਜੀ ਬਣਾ ਦੇ ਇਹਦੀ ਵੀ ਯਾਰ।
ਫੜਿਆ ਤਾਂ ਮੰਨੇ ਕਿਸੇ ਹਿਸਾਬ ਨਾਲ।
ਹਾਂ,
ਉਹ ਬਸ ਓਏ, ਛੱਡ ਦੇ ਹੁਣ।
ਛੱਡਣ ਲੱਗਿਆ।
ਛੱਡਣ ਲੱਗੇ ਹਾਂ, ਲੈ ਫੜ ਲਿਆ ਬਸ।
ਡਰ ਆ ਯਾਰ ਫੇਰ ਵੀ ਜਾਨਵਰ ਦਾ,
ਆਪਾਂ
ਬਣਾ, ਸਨੈਪ ਬਣਾ ਦੇ ਮਾੜੀ ਜਿਹੀ।
ਜਾਨਵਰ ਆ।
ਸਨੈਪ ਬਣਾ ਦੇ ਇੱਕ, ਬੋਰੇ ਕੋਲੇ ਰੱਖਣਾ।
ਕਬਰਾਂ 'ਚ
ਹੁਣ ਮੈਂ ਦਿਖਾਉ, ਮੈਂ ਕਿਹਾ ਉਹਦੇ ਵਿੱਚ
ਹਾਂ, ਮੈਂ ਦੱਬ ਲਾਣਾ ਡੰਡਾ,
ਕੋਈ ਨੀ, ਐਨ ਦੱਬ ਲਿਓ ਐਨ ਪੂਰਾ,
ਬਣਾ।
ਡੰਡੇ ਨਾਲ ਦੱਬ ਲਾਣਾ ਮੈਂ।
ਆਹੋ, ਤੂੰ ਦੱਬ ਦੇ।
ਹਾਂ
ਸੇਫਟੀ ਰੱਖਿਓ ਪੂਰੀ। ਹੁਣ ਇਧਰਲੇ ਪਾਸੇ ਹਲੇ ਹੈ ਨਹੀਂ
ਆ ਛਕਾਲੇ ਨਾਲ ਦੱਬਣਾ ਤਾਂ
ਹਾਂ,
ਸੀ ਇੱਦਾਂ ਬਰਮੀ ਬੁਰਮੀ,
ਦੇਖ ਵੀ ਜ਼ਹਿਰ ਆ।
ਨਹੀਂ ਨਹੀਂ, ਪਿੱਛੋਂ ਦੱਬਣਾ ਮੈਂ।
ਤਾਂ ਕਰਕੇ ਆ ਵੀ ਹੁਣ ਹੋਰ ਕਿਤੇ ਪਾਸੇ ਛੱਡਣਾ ਆ। ਹੁਣ ਇੱਥੇ ਸਹੀ ਨਹੀਂ ਹੈਗਾ ਇਹਨੂੰ ਛੱਡਿਆ, ਨਹੀਂ ਤਾਂ ਮਾਰ ਦੇਣਾ ਕਿਸੇ ਨਾ ਕਿਸੇ ਨੇ।
ਕਿਹੜੇ ਕਬਰਾਂ 'ਚ, ਕਿਹੜੇ ਕਬਰਾਂ 'ਚ?
ਕਿਉਂਕਿ ਪਾਣੀ ਆਪਣੇ ਜੱਟ
ਡੁੱਡ ਹੈਗੀ ਉੱਥੇ?
ਆਹੋ, ਉਹ ਸਾਪੇ ਉੱਥੇ ਛੱਡੇ ਬਹੁਤ ਅਸੀਂ।
ਭਾਈਚਾਰਾ ਪਾਣੀ ਲਾਉਣ ਤੁਰਿਆ ਹੀ ਰਹਿੰਦਾ ਵਾ, ਤਾਂ ਕਰਕੇ ਆ।
ਅੱਛਾ, ਇਹ ਭਾਜੀ ਸਨੇਕ ਕੈਚਰ ਆ ਹੈ।
ਆਪਾਂ ਵੀ ਬਣ ਗਏ
ਇੱਦਾਂ ਦੇਸੀ ਤਰੀਕਿਆਂ ਨਾਲ ਕਾਬੂ ਹੁੰਦੇ ਆ ਇਹ, ਪਰ ਟਰਾਈ ਨਾ ਕਦੇ ਕਰਿਓ ਘਰ ਦੇ ਵਿੱਚ ਇੱਦਾਂ, ਜੇ ਕੋਈ ਜਾਨਵਰ
ਹੈ।
ਨਾ ਟਰਾਈ ਨਾ ਕਰਿਓ ਬਸ।
ਆ ਜਾਵੇ, ਪਤਾ ਨਹੀਂ ਹੁੰਦਾ।
ਨਹੀਂ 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 ਨਹੀਂ,
ਹਾਂ, ਇਹ ਇਹਨੂੰ, ਹਾਂ, ਇਹ ਤਾਂ ਜਿਹਨੂੰ ਪਤਾ ਉਹੀ ਫੜ ਸਕਦਾ।
ਆਪ ਤਾਂ ਕਦੇ ਵੀ ਨਾ ਬੰਦਾ ਕੋਈ ਟਰਾਈ ਕਰੇ, ਉਹੀ ਫੜ ਸਕਦਾ ਭਾਜੀ।
ਆਪਣੇ ਯਾਰ ਦੋਸਤੀ ਆ
ਹੋਰ ਹੋਰ ਹੋਰ
ਬੋਟਾ ਵੀ ਦਿੰਦਾ ਕਿੰਨਾ ਜੋਤ
ਬਹੁਤ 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 ਪਾਵਰ ਚ ਆ ਪੂਰਾ
ਇਹਦੀ।
ਪੂਰਾ ਪੂਰਾ।
ਇਹ ਤਾਂ ਹਾਲੇ ਹਨਾ ਦੂਜਾ ਆ, ਹੁਣ ਠੰਡ ਕਰਕੇ ਆ ਥੋੜਾ, ਠੰਡ ਕਰਕੇ ਗਾਰ ਦੂਆ ਹੋਇਆ ਵਾ ਇਹ।
ਆ ਜਿੱਦਾਂ ਜਿੱਦਾਂ ਨਾ ਇਹ ਹੁਣ ਗਰਮ ਹੋਈ ਜਾਂਦਾ। ਹਾਂ,
ਭਾਜੀ, ਇਹਦੀ ਉਮਰ ਵੀ ਘੱਟੋ ਘੱਟ 15 ਸਾਲ ਦਾ ਹੋਣਾ ਇਹ।
ਜਵਾਨ ਆ ਪੂਰਾ ਐਨ
ਹਾਂ,
ਪੂਰੀ ਜਵਾਨੀ
ਐਨ ਆਪਣੀ ਜਵਾਨੀ
ਬਹੁਤ
ਐਨ ਪੂਰੀ ਹੁਣ ਜਾਣ
ਚ।
ਕਾਇਮ ਆ।
ਕੇ, ਜਿੱਦਾਂ ਕਹਿ ਦਈਏ ਆਪਾਂ 28 29 ਚ ਹੁੰਦੇ ਆ, ਉਹ ਹਿਸਾਬ ਹੈ ਇਹਦਾ। ਉਸ ਤੋਂ ਬਾਅਦ ਬੰਦਾ 30 ਤੋਂ ਬਾਅਦ ਰੱਖ ਲਾ, ਬੁੱਢਾ ਹੋਣ ਲੱਗਦਾ, ਰੱਖ ਲਾ।
ਭੱਜਦਾ ਹੀ ਆ ਬਾਹਰ ਨੂੰ ਹੀ।
ਜਾਂ ਮੈਂ ਕਹਿੰਦਾ ਬੂਰ ਇੱਥੇ ਡੁੱਡ ਡੁੱਡ ਹੈ ਨਹੀਂ।
ਇੱਕ ਮਿੰਟ, ਬੋਰਾ ਚੱਕਾ ਤਾਂ ਉਹਨੂੰ।
ਨਹੀਂ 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 ਨਹੀਂ, ਹੱਥ ਨਾ ਕਰੀ ਮੂੰਹ ਨੂੰ,
ਨਹੀਂ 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 ਨਹੀਂ,
ਨਹੀਂ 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 ਨਹੀਂ,
ਚਿੱਟੇ ਹੀ ਆ ਬੋਰਾ ਇੱਥੋਂ ਤਾਂ।
ਉਹ ਜੋਤ ਇੱਥੋਂ ਬਣਾ, ਮੋਹਰਿਓਂ ਮੋਹਰਿਓਂ ਬਣਾ ਓਏ, ਦੇਖ ਸਿਰ ਕਿੱਦਾਂ ਚੱਕ।
ਚੱਲ ਚੱਲ, ਜਾ ਵੜਿਆ ਤਾਂ ਜਾ ਵੜਿਆ ਨਾ।
ਬਸ ਚਲੇ ਗਿਆ ਉਹਦੇ ਹੁਣ ਅੰਦਰ ਨੂੰ।
ਵੜ ਗਿਆ।
ਠੀਕ ਹੈ, ਜਾਂਦਾ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਇਧਰੋਂ ਆ ਗਿਆ ਹੁਣ ਬਾਹਰ ਨੂੰ।
ਭਾਜੀ, ਮੈਂ ਕਹਿੰਦਾ ਐਂ ਫੜ ਕੇ ਲੈ ਜਾ।
ਇਹਨੂੰ ਪਤਾ ਨਹੀਂ।
ਘੁੰਮ ਕੇ ਤੁਹਾਨੂੰ ਦੂਆ ਐਂਗਲ ਦਿਖਾ ਲਦੇ ਆ ਪਾਲੇ ਪਾਸਿਓਂ ਦੀ।
ਬੋਰਾ ਤਾਂ ਨੂੰ ਚੱਕ,
ਇੱਧਰੋਂ ਦੀ ਥੋੜਾ ਜਿਹਾ ਸਹੀ ਨਹੀਂ ਦੀਦਾ ਪਿਆ, ਸਾਹਮਣਿਓਂ ਦਿਖਾ ਲਦੇ ਆ ਤੁਹਾਨੂੰ।
ਉਹ ਯਾਰ ਮਾਮਾ ਬੋਰੇ 'ਚ ਵੜ ਜਾ ਇੱਧਰ।
ਪ੍ਰਦਰਸ਼ਨ ਕਰਦਾ ਹੁਣ ਤਾਂ ਬਹੁਤ ਨੱਚਦਾ ਉਹ, ਵਲ ਪਾਉਂਦਾ ਆਪਣੇ ਆਪ ਨੂੰ ਪੂਰਾ।
ਅੰਦਰ ਅੰਦਰ ਸੱਟ ਕੇ ਵੜ ਜਾ।
ਇੱਦਾਂ ਕਦੇ ਵੀ ਆਪਣੇ ਘਰ ਦੇ ਵਿੱਚ ਕਦੇ ਵੀ ਟਰਾਈ ਨਾ ਕਰਿਓ।
ਖਾਰਾ ਜਿਹਾ ਨਹੀਂ ਮਾਰਿਆ ਹਨਾ।
ਉਹ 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 ਉਹ
ਜ਼ਿਆਦਾ ਉੱਪਰ ਆ ਗਿਆ, ਛੱਡ ਦੇ।
ਬਹੁਤ ਚਲੇ ਗਿਆ ਉੱਤੇ ਨੂੰ,
ਨਹੀਂ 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 ਨਹੀਂ
ਲਪੇਟਾ ਪਾਉਂਦਾ ਆਪਣੇ ਆਪ ਨੂੰ ਪੂਰਾ।
ਭਾਜੀ, ਇੱਕ ਦੂਜੀ ਬਣਾ, ਇੱਕ ਭੈਣ ਜੋ ਸ਼ਿਕੰਜਾ ਜਿਹਾ।
ਕੁੰਡੀ ਚਾਹੀਦੀ ਆ।
ਕੁੰਡੀ ਆ ਉਹ, ਕੁੰਡੀ ਜੀ।
ਕੁੰਡੀ ਜੀ ਚਾਹੀਦੀ ਆ ਨਾ ਉਹ।
ਅਸੀਂ ਤਾਂ ਬਹੁਤ ਫੜੇ ਯਾਰ ਸੱਪ, ਤੈਨੂੰ ਕੀ ਦੱਸੀਏ, ਅਸੀਂ ਘਰ ਕਈਆਂ ਦੇ ਘਰਾਂ ਚੋਂ ਵੀ ਫੜੇ, ਦੇਖ ਲਾ, ਬਾਹਰ ਛੱਡੇ ਫੜ ਕੇ।
ਹੂੰ। ਉਹਦੇ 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 ਉਹਦੇ
ਦੇਖ ਕਿੱਥੇ ਤੱਕ ਚੜਦਾ। ਪਰ ਇਦਾਂ ਆ, ਅੱਜ ਤੱਕ ਇਹਦੇ ਨਾਲ ਦਾ ਸੱਪ ਹਨਾ ਫੜਨ ਵਾਲਾ ਕਦੇ ਮਾਰਨਾ ਵੀ ਨਹੀਂ ਚਾਹੀਦਾ, ਮਾਰਿਆ ਵੀ ਨਹੀਂ, ਨਾ ਹੀ
ਮਾਰਨਾ ਨਹੀਂ ਚਾਹੀਦਾ। ਹਾਂ,
ਉਹ ਇਹ ਤਾਂ ਬਹੁਤ
ਮਾਰਿਆ ਅਸੀਂ ਕਦੇ।
ਇਹ ਤਾਂ ਬਹੁਤ ਦੂਜਾ
ਇਹ ਦੁਰਲਭ ਆ ਯਾਰ, ਏਦਾਂ
ਬਸ ਛੱਡਦੇ ਹੀ ਪਿਆ
ਆ।
ਥੋੜੀ ਆ।
ਆ ਲੀਰ ਭੈਣ ਚੋ, ਬਹੁਤ ਸੱਪ ਲਿਆਏ ਪਿੰਡ, ਉਹਦੀ ਬੀਟਾਡੀਨ ਲਾਈ,
ਚੱਲ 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 ਚੱਲ।
ਚਲੇ ਗਿਆ ਬੋਰੇ 'ਚ।
ਅੱਛਾ
ਫੇਰ ਉਹਨੂੰ ਫੇਰ ਇੱਥੇ ਨੀਰ ਛੱਡ ਕੇ ਗਏ।
ਹੁਣ ਇਹਨੇ ਫੜ ਲਿਆ ਫੇਰ ਦੁਬਾਰਾ।
ਜਾ ਵੜਿਆ
ਹੋਰ ਹੋਰ ਜਾ ਵੜਿਆ ਹੁਣ ਅੰਦਰ ਨੂੰ।
ਕੱਲ ਹੁਣ ਦੇਖੀ
ਧਿਆਨ ਨਾਲ ਦੇਖ ਕੇ ਭਾਜੀ ਪੂਰਾ।
ਉਹ ਭਾਈ ਯਾਰ, ਤੂੰ YouTube ਚੈਨਲ ਬਣਾ ਆਪਣਾ ਯਾਰ,
ਉਹ ਬਹੁਤ ਸੇਫਟੀ ਆ, ਬਹੁਤ ਜ਼ਿਆਦਾ।
ਚੈਨਲ ਬਣਾਉਣਾ ਯਾਰ,
ਉਹ ਜੇ ਬਣਾ ਕੇ ਆ ਵੀਡੀਓ ਸਾਤੋਂ ਲੈ ਕੇ ਚਾੜ ਦੇ।
ਚੈਨਲ ਬਣਾ ਕੇ ਦਊਂਗਾ ਮੈਨੂੰ
ਹੋਰ ਪਾ ਦੇ ਇੱਦਾਂ ਦੀਆਂ ਚੀਜ਼ਾਂ
ਲਿਆ ਮੰਨੇ, ਲਿਆ।
ਹੈਂ?
ਪਾ ਚਾਹੀਦਾ ਵਾ ਭਾਜੀ ਪੂਰਾ ਆਪਣਾ।
ਤੇਜ਼ ਬਹੁਤ ਸੀਗੇ,
ਇਹ ਕੰਟੈਂਟ ਇਹ ਬਹੁਤ ਤਕੜਾ ਆ ਭਾਈ।
ਬਹੁਤ ਤਕੜਾ ਚੀਜ਼ ਹੈ, ਚੱਲਦੀ ਬਹੁਤ ਆ ਭਾਜੀ ਇਹ।
ਉਹਦਾ ਛੱਡਣ ਚੱਲੇ।
ਇਹ ਚੀਜ਼ ਨੂੰ YouTube ਤੇ ਬੰਦਾ ਪਾਉਂਦਾ ਵਾ, ਹੌਲੀ ਹੌਲੀ ਲੋਕਾਂ ਨੂੰ ਜਾਣਕਾਰੀ ਮਿਲਦੀ ਇਸ ਚੀਜ਼ ਦੇ ਬਾਰੇ।
ਹਾਂ
ਛਡਾਉਣ ਆਈਏ ਕਿ ਰਹਿਣ ਦਈਏ?
ਹਾਂ ਹਾਂ ਹਾਂ,
ਛਡਾਉਣਿਆਂ ਦੀ ਵੀ ਵੀਡੀਓ ਬਣਾਓ, ਕਹਿਣਾ ਰਿਲੀਜ਼ ਕਰਤਾ ਆ ਫੜ ਕੇ।
ਨਹੀਂ ਹੁਣ ਆਪਾਂ ਕਰ ਦੇਣਾ ਵਾ।
ਇਹ ਨਾ ਹੋਵੇ ਕਹਿਣਾ ਵੀ ਫੜ ਕੇ
ਉਹ ਅਸੀਂ ਬਣਾ ਲਵਾਂਗੇ।
ਨਹੀਂ ਨਹੀਂ, ਆ ਜਾਓ, ਲੈ ਆਓ,
ਮਾਰਤਾ ਜਾਂ
ਹੂੰ ਨਹੀਂ ਉਹ ਤਾਂ ਪਤਾ ਹੀ ਆ ਭਾਜੀ ਉਹਨਾਂ ਦਾ ਵੀ, ਅੱਗੇ ਵੀ ਕਈ ਭਾਜੀ ਹੁਣੀ ਸੱਪ
ਉੱਥੇ ਛੱਡ ਦੇਣਾ ਆਪਾਂ। ਆਉਂਗੇ?
ਪਤਾ ਡਰ ਕੇ ਚਲੀ ਗਿਆ ਆਪਾਂ।
ਫੜ ਫੜ ਕੇ ਛੱਡੇ ਹੀ ਆ ਇਦਾਂ ਹੀ।
ਅੱਛਾ, ਚਲੀ ਗਿਆ।
ਦੋ ਜਾਣੇ ਆ ਜਾਓ ਭਾਵੇਂ।
ਹੁਣ ਅਸੀਂ ਸੱਪ ਨੂੰ ਆ ਗਏ ਸੀ ਛੱਡਣ, ਨਾ ਉਹਨੂੰ ਕੈਦ ਕੀਤਾ ਨਾ ਮਾਰਿਆ, ਬਸ ਉਹਨੂੰ ਆਪਾਂ ਇੱਦਾਂ ਹੀ ਛੱਡ ਦੇਣਾ ਹੁਣ ਯਾਦ, ਕਿਉਂਕਿ ਯਾਦ ਸੀ ਉਹ, ਯਾਦ ਆ।
ਲਓ ਜੀ, ਤੁਸੀਂ ਦੇਖ ਸਕਦੇ ਆ ਜਿਹੜਾ ਸਨੇਕ ਆ ਕਿੰਗ ਕੋਬਰਾ, ਉਹਨੂੰ ਪਿੰਡੋਂ ਫੜ ਕੇ ਪੈਲਸ ਦੇ ਵਿੱਚੋਂ Chak des Raj ਚੋਂ ਤੇ ਰਿਲੀਜ਼ ਕਰਨ ਲੱਗੇ ਆ। ਸੋ ਤੁਸੀਂ ਦੇਖ ਸਕਦੇ ਆ ਤੇ ਬਾਹਰ ਸਾਡੀ ਤੁਹਾਨੂੰ ਵੀ ਬੇਨਤੀ ਆ ਵੀ ਇਹਨੂੰ
ਕਰਤਾ ਆ ਉਹਦੇ,
ਆ ਦੇਖ ਲੈ, ਬਣਾ ਲਾ ਕੇ।
ਮਾਰੋ ਨਾ। ਉਹ ਤੁਸੀਂ ਦੇਖ ਸਕਦੇ ਆ ਤੇ ਭਾਜੀ ਹੁਣੀ ਜੋੜਾਂ ਤੋਂ,
ਛੱਡਤਾ ਆ ਉਹਨੂੰ।
ਉਹ ਫਸਿਆ ਆ ਧਾਗੇ 'ਚ ਫਸਿਆ।
ਬਸ ਛੱਡ ਦੇ, ਛੱਡ ਦੇ ਬੋਰਾ, ਬਾਅਦ ਚੋਂ
ਮੰਨਾ ਜੋਲ ਤੇ ਡਿੰਪਲ ਭਾਜੀ
ਰਹਿਣ ਦੇ
ਚੱਕ ਲਵਾਂਗੇ,
ਜੋੜਾਂ ਤੋਂ।
ਬੁਰਾ, ਕੋਈ ਨਹੀਂ,
ਉਹ ਨਿਕਲ ਜਾਵੇ ਪਹਿਲਾਂ।
ਉਹ ਧਾਗੇ 'ਚ ਫਸਿਆ ਇਸ ਨਾਲ
ਹੂੰ ਉਹਨੇ ਆਪੇ ਨਿਕਲ ਜਾਣਾ ਉਹਨੇ। ਹੱਲੇ ਨਾ ਠੰਡੇ ਕਰਕੇ ਨਾ ਥੋੜ੍ਹਾ ਜਿਹਾ ਜਾਨਵਰ ਦੂਆ ਕਰਦਾ ਹੱਲੇ,
ਨਿਕਲ ਜਾਣਾ। ਫੜਾ ਮਾੜਾ ਜਿਹਾ
ਤੇ ਦੇਖੋ ਉਹਦਾ ਛੱਡ ਦਿੱਤਾ ਆ, ਤੇ ਦੇਖ ਸਕਦੇ ਆ।
ਫਨ ਕਰਦਾ ਹੱਲੇ ਵੀ ਪੂਰਾ।
ਜਾ ਵੜਨਾ ਇਹਨੇ ਬਾਹਰ ਮਿਲ ਉੱਥੇ।
ਹੂੰ
ਚੰਗਾ ਬਈ ਹੁਣ।
ਹੁਣ ਕੁਛ ਨਹੀਂ ਇਹਨੂੰ
ਬਹੁਤ ਬਾਬਾ ਖੌਫ ਖਾਂਦਾ ਬੰਦਾ ਦੇਖ ਕੇ ਇਹਨੂੰ।
ਹੂੰ,
ਨਿਕਲ ਗਿਆ ਉਹਦੇ।
ਨਹੀਂ, ਬਹੁਤ ਸੋਹਣਾ ਕੰਮ ਹੈ ਯਾਰ।
ਆਹ ਕੰਮ ਸੋਹਣਾ ਹੈ ਯਾਰ ਇੱਦਾਂ ਬੰਦਾ।
ਅਸੀਂ ਇੱਥੇ ਇੱਕ ਥੋੜੀ ਛੱਡਿਆ ਇੱਥੇ ਯਾਰ, ਕਈ ਪਹਿਲਾਂ ਵੀ ਕਈ ਛੱਡੇ,
ਅਸੀਂ ਬਹੁਤ ਸੱਪ ਛੱਡੇ ਭਾਜੀ, ਬਹੁਤ।
ਹੂੰ ਹੂੰ
ਤਿੰਨ ਚਾਰ ਤਾਂ ਇੱਥੇ ਛੱਡ ਦਿੱਤੇ ਆ,
ਕਈਆਂ ਦਾ ਤਾਂ ਅਸੀਂ ਮੈਡੀਕਲ
ਹੂੰ
ਤਿੰਨ ਚਾਰ ਅਸੀਂ ਛੱਡਤੇ ਇੱਥੇ।
ਕੀਤਾ, ਨੇੜ ਨਾਲ ਲੜਦਾ ਸੀ, ਉਹ ਖਾਧਾ ਸੀ ਪੂਰਾ ਹੀ।
ਹੂੰ
ਇੱਕ ਮੰਨੇ ਮੰਗੇ ਕੋਲ ਕਿਤਾਬ
ਅਸੀਂ ਫਿਰ ਨਾ ਉਹਦੇ ਬੀੜਾਡੀਨ ਲਾ ਕੇ, ਦਵਾਈ ਦਵੂਈ ਲਾ ਕੇ ਅੱਧਾ ਘੰਟਾ
ਹਾਂਜੀ ਹਾਂਜੀ।
ਉਹਦੇ ਵਿੱਚ ਸਾਰੇ ਸੱਪਾਂ ਦੀ ਪਛਾਣ ਸੀ।
ਘੰਟਾ ਉਹਨੂੰ ਕੋਲ ਰੱਖਿਆ।
ਆਹੋ।
ਤੇ ਅਸੀਂ ਉਹਨੂੰ ਇੱਥੇ ਛੱਡ ਕੇ ਗਏ।
ਹੂੰ।
ਕਿਤਾਬ ਹੈਗੀ
ਐਨ ਵਧੀਆ ਉਹਦਾ ਫੋਨ ਫਾਨ ਬੰਦ ਕਰਕੇ।
ਹਾਂਜੀ ਹਾਂਜੀ। ਹਾਂ, ਇਹੀ ਭਾਈ ਪੁੰਨ ਦਾ ਕੰਮ ਹੀ ਹੈ ਵੀ।
ਉਹ ਹਾਂ, ਪੁੰਨ ਦਾ ਹੀ ਆ ਭਾਜੀ।
ਇੱਕ ਭਾਜੀ ਇਹ ਤੋਂ ਵੀ ਖਤਰਨਾਕ ਹੁੰਦਾ ਆ।
ਹੂੰ।
ਇਹ ਪ੍ਰਜਾਤੀ ਖਤਮ
ਆਹੋ, ਉਹ ਤੈਨੂੰ ਉਹ ਵੀ ਮੈਂ ਵੀਡੀਓ ਦਿਖਾਉਣਾ।
ਉਹ ਲੰਬਾ ਇੱਕ ਦੂਜਾ
ਹੋ ਰਹੀ ਆ ਹੁਣ,
ਹਾਂਜੀ ਹਾਂਜੀ।
ਕਾਲੇ ਰੰਗ
ਆਹ ਦੇਖ,
ਮਾਰੀ ਜਾਂਦੇ ਆ ਨਾ ਕੁਛ
ਦਾ,
ਆਹ ਦੇਖ, ਉਹਦੇ ਉਹ ਛੋਟੇ ਹੁੰਦੇ ਨਾ ਇੰਨੇ ਕੁ ਹੁੰਦੇ, ਉਹ ਵੀ ਫੜਿਆ ਨਿੱਕਾ ਜਿਹਾ
ਦਵਾਈਆਂ ਦਵੂਈਆਂ ਨਾਲ ਮਰੀ ਜਾਂਦੇ ਆ।
ਬਹੁਤ ਭਾਜੀ।
ਇਹ ਪ੍ਰਜਾਤੀ ਬਹੁਤ ਵਧੀਆ ਹੈ, ਆਪਾਂ ਨੂੰ ਇਹ ਬਹੁਤ ਜ਼ਰੂਰਤ ਆ ਪ੍ਰਜਾਤੀ ਦੀ।
ਭੈਣ ਚੋ ਹੁੰਦਾ, ਫੜ ਲਿਆ ਅਸੀਂ ਭੈਣ ਜਦੋਂ ਫਨ ਚੱਕ ਕੇ ਨੜਦਾ ਉਹ। ਵੀਡੀਓ ਵੀ ਤੈਨੂੰ ਦਿਖਾ
ਹਾਂਜੀ ਹਾਂਜੀ।
ਚੂਹਿਆਂ ਚਾਹਿਆਂ ਤੇ ਕੰਟਰੋਲ ਕਰਦੀ ਹੈ ਛੋਟੇ ਜੀਵਾਂ ਤੇ।
ਦਿੰਦੇ ਹੁਣ, ਹੈਗੀ ਆ ਕੋਲ।
ਹਾਂਜੀ ਹਾਂਜੀ।
ਉਹ ਇੰਨਾ ਕੁ ਤੇਜ਼ ਸੀ ਸੱਪ ਨਾ, ਨਿੱਕਾ ਜਿਹਾ ਫਨ ਸੀ ਉਹਦਾ ਅੰਗੂਠੇ ਜਿੰਨਾ, ਇਹਨੇ ਉਹ ਵੀ ਫੜ ਲਿਆ।
ਹਾਂ, ਮਾਰਨੇ ਨਹੀਂ ਚਾਹੀਦਾ ਕੋਈ ਵੀ ਜਾਨਵਰ।
ਇਹ ਕਾਮਨ ਕਰੈਤ ਨਹੀਂ ਹੁੰਦਾ,
ਅੰਗੂਠੇ ਕਾਮਨ ਕਰੇਟ ਦਾ, ਕਾਮਨ
ਹਾਂ ਹਾਂ, ਉਹੀ ਫੜਿਆ ਸੀ,
ਉਹ ਸਭ ਤੋਂ ਖਤਰਨਾਕ ਹੁੰਦਾ,
ਕਰੇਟ ਉਹੀ ਦਿੰਦਾ ਤਾਂ ਕਾਮਨ ਕਰੇਟ ਸਭ ਤੋਂ ਖਤਰਨਾਕ ਆ।
ਉਹੀ ਫੜਿਆ ਸੀ।
ਇਹ ਤੋਂ ਵੀ ਖਤਰਨਾਕ।
ਆਹੋ
ਉਹ ਮੈਂ ਫੜਿਆ ਸੀ ਜਿੱਥੋਂ ਦਵਾਈ ਕੀ ਪੈਣ ਸੀ ਉਹਦਾ।
ਆਹੋ, ਉਹ ਦੂਜੇ ਯਾਰ
ਹਾਂ
ਆਪਣੇ ਯਾਰ ਟੈਂਡੇ।
ਹਾਂ, ਲਟੈਣੇ ਫੜਿਆ ਸੀ
ਆਹੋ।
ਕਾਮਨ ਕਰੈਤ ਹੋ ਗਿਆ, ਰਸਲ ਵਾਈਪਰ ਹੋ ਗਿਆ, ਇਹ ਹੋ ਗਿਆ, ਇਹ ਸਭ ਤੋਂ ਖਤਰਨਾਕ।
ਉਹਨਾਂ ਦੀ ਕਿਚਨ 'ਚ ਸੀ। ਹੂੰ ਹੂੰ, ਵਧੀਆ।
ਹਾਂ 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 ਹਾਂ, ਸਭ ਤੋਂ ਵਧੀਆ ਭੈਣ ਚੋ, ਨਾਲੇ ਉੱਦਾਂ ਵੀ ਸੱਪ ਸੋਹਣੇ ਬਹੁਤ ਲੱਗਦੇ ਆ ਇਹ।
ਹੂੰ, ਦੇਖਣ ਨੂੰ ਬਹੁਤ ਸੋਹਣੇ ਲੱਗਦੇ।
ਛੋਟੇ ਛੋਟੇ ਵਾਲੀ ਵੀਡੀਓ ਦਿਖਾ ਲਈ ਤਾਂ ਇਹਨੂੰ ਹੈ ਤਾਂ ਉਹ ਦਿਖਾ ਲਈ।
ਸਾਡੇ ਕੋਲ ਹੈਗਾ ਇੱਕ, ਇਹ ਜਿੱਦਾਂ ਨਾ ਸੋਨੇ ਦਾ ਨਹੀਂ ਪਾਲਿਸ਼ ਕੀਤੀ ਹੁੰਦੀ, ਇੱਦਾਂ ਦਾ ਸੱਪ।
ਭੈਣ ਚੋ ਇੰਨੇ ਚਮਕਦੇ ਆ ਨਾ ਸੱਪ, ਉਹ ਨਿੱਕੇ ਨਿੱਕੇ ਸੀਗੇ
ਹੂੰ।
ਨਹੀਂ, ਮੇਰਾ ਤਾਂ ਦਿਲ ਨਹੀਂ ਸੀ ਕਰਦਾ, ਪੁੱਛ ਲਓ ਇਹਨੂੰ।
ਭਰਾਵਾ ਅੱਜ ਤੱਕ
ਮੈਂ ਕਿਹਾ ਯਾਰ ਮੰਨਿਆ ਰੱਖਣ ਵਾਲਾ ਆ।
ਇੰਨੇ ਸੋਹਣੇ ਲੱਗਣ। ਉਹ ਤੈਨੂੰ ਦਿਖਾ ਲਈ ਵੀਡੀਓ ਯਾਰ ਭੈਣ ਚੋ।
ਸਹੀ ਗੱਲ ਆ। ਮੈਂ 8 ਦਿਨ ਘਰ ਵੀ ਰੱਖਿਆ ਇੱਕ ਸੱਪ।
ਹੂੰ ਹੂੰ।
ਬਗਾਲਾ ਮੈਨੂੰ ਭਾਜੀ 5000 ਰੁਪਈਆ ਦਿੰਦਾ ਸੀ, ਕਹਿੰਦਾ ਮੈਨੂੰ ਦੇ ਦੇ ਇਹ।
ਹਾਂਜੀ।
ਉਹ ਕਿਤੇ ਪਿੰਡ 'ਚ ਦੱਸ ਦਿੱਤਾ ਗਏ ਨੇ ਵੀ ਉਹਨੇ ਸੱਪ ਰੱਖਿਆ ਘਰ।
ਹੂੰ ਹੂੰ। ਵੀ ਸੱਪ ਉਹਨਾਂ ਕੋਲ ਪਿਆ, ਹਾਂਜੀ।
ਹਾਂ, ਉਹ ਪਾਦਮ ਸੀਗਾ ਸੱਪ, ਤੇ ਉਹ ਸੀਗਾ 2 ਕੁ ਫੁੱਟ ਦਾ, ਤੇ ਬਹੁਤ ਖਰਾ ਸੱਪ ਸੀ, ਮੈਨੂੰ ਦੇਖਣ ਨੂੰ ਬਹੁਤ ਸੋਹਣਾ ਲੱਗਦਾ।
ਹਾਂਜੀ। ਹਾਂਜੀ।
ਖਤਰਨਾਕ ਆ ਸੱਪ, ਫਨ ਵਾਲਾ ਸੱਪ ਆ ਇਹ, ਠੀਕ ਆ।
ਉਹ ਤਾਂ ਮੈਂ 8 ਦਿਨ ਉਹਨੂੰ ਘਰ ਰੱਖਿਆ ਹੋਇਆ, ਮੈਂ ਉਹਨੂੰ ਬਾਹਰ ਛੱਡ ਕੇ ਆਇਆ ਕਿਤੇ
ਇਹਨੂੰ ਤਾਂ ਇਹ ਨਿੱਕੇ ਨਿੱਕੇ ਰਹਿੰਦੇ ਇਹ ਸੱਪ
ਹੂੰ ਹੂੰ।
ਵਧੀਆ ਜਗ੍ਹਾ ਤੇ।
ਇਹ ਜ਼ਹਿਰੀਲੇ ਆ, ਬਹੁਤ ਜ਼ਿਆਦਾ ਜ਼ਹਿਰੀਲੇ ਸੱਪ।
ਇਹ ਕਿੱਥੇ ਦਾ ਫੜਿਆ?
ਇਹ ਲੱਲੀਆਂ ਸੀ, ਉਹ ਦੇਖ ਕਿੰਨਾ ਗਿਆ।
ਹਾਂ,
ਇਹ ਪ੍ਰਜਾਤੀ ਆਪਣੇ ਹੈ ਹੀ ਨਹੀਂ,
ਛੋਟਾ ਜਿਹਾ ਹੀ ਆ।
ਆਹ ਦੇਖੀ, ਮੈਂ ਤੈਨੂੰ ਦੂਜੀ ਵੀਡੀਓ ਦਿਖਾਉਣਾ, ਇੱਕ ਮਿੰਟ ਰੁਕੀ।
ਬਹੁਤ ਘੱਟ ਆ।
ਆਹ ਦੇਖ ਕਿੰਨਾ ਗਿਆ।
ਇਹ ਵੀ ਕੋਬਰਿਆਂ 'ਚ ਹੀ ਆ, ਪਰ
ਗੋਬਰੇ ਹੀ ਆ
ਕੋਬਰੇ ਤੋਂ ਵੀ
ਇਹ
ਹੂੰ।
ਇਹ।
ਖਰੇ ਆ ਇਹ।
ਬੱਚਾ ਆ, ਇਹ
ਪ੍ਰਜਾਤੀ ਬਹੁਤ ਘੱਟ
ਇਹ
ਬੱਚਾ ਆ।
ਆ, ਬਹੁਤ ਹੈ ਹੀ ਨਹੀਂ ਆਪਣੇ ਇੱਧਰ, ਬਹੁਤ ਘੱਟ ਆ।
ਛੋਟਾ ਜਿਹਾ ਫਿਰਦਾ ਵਾ।
ਬੱਚਾ ਰਹਿੰਦੇ ਇਹ ਸਾਲੇ ਇੰਨੇ ਕੁ ਹੁੰਦੇ ਆ, ਇੰਨੇ ਕੁ।
ਆਪਣੇ ਉਹ ਆਪਣੇ ਪਿੰਡ ਦੇਖਾ ਬਾਬਿਆਂ ਦੇ ਸੋਢੀ ਕੋਲ ਜਿਹੜਾ ਖੰਡਰ ਜਿਹਾ ਆ,
ਨਿੱਕਾ ਜਿਹਾ ਆ, ਜਿੱਦਾਂ ਬੱਚਾ ਜਿਹਾ, ਹੱਥ ਕੁ ਜਿੱਡਾ ਹੀ
ਬੱਚਾ ਹੀ ਆ,
ਮਾਲਣ
ਆ ਵੀ, ਜ਼ਿਆਦਾ
6 ਇੰਚ
ਦੀ ਗਲੀ ਦੇ ਹੈਗੇ
ਨਹੀਂ ਹੈਗਾ।
ਦਾ ਗੱਠ ਦਾ ਸੀ।
ਮਾਲਣ ਦੇ, ਉੱਥੇ ਬਹੁਤ ਸੀਗੇ
ਹੱਥ ਕੁ ਦਾ ਹੀ ਆ ਮਸੀਂ,
ਹਾਂ
ਇਹ ਭੈਣ ਚੋ, ਉਹਨਾਂ ਨੇ
ਛੋਟਾ ਜਿਹਾ ਹੀ ਆ ਬੱਚਾ।
ਹਾਂ।
ਅੱਡ ਅੱਡੇ ਸਿਰ ਸਾਲੇ ਜੰਮ।
ਐਡੇ।